ਕਟੜਾ ਮੋਤੀ ਰਾਮ ਵਿਖੇ ਸਥਿਤ ਕੰਵਰ ਹਸਪਤਾਲ ਵੱਲੋਂ ਅੱਜ ਇੱਕ ਮੁਫਤ ਮੈਡੀਕਲ ਤੇ ਅੱਖਾਂ ਦੀ ਜਾਂਚ ਕੈਂਪ ਦਾ ਆਯੋਜਨ ਕੀਤਾ ਗਿਆ। ਇਹ ਕੈਂਪ ਪੀਪਲ ਵੈਲਫੇਅਰ ਸੁਸਾਇਟੀ ਰਜੇ ਦੇ ਸਹਿਯੋਗ ਨਾਲ ਐਡਵੋਕੇਟ ਕੰਵਰ ਰਜਿੰਦਰ ਜੀ ਦੀ ਅਗਵਾਈ ਹੇਠ ਲਗਾਇਆ ਗਿਆ, ਜਿਸ ਵਿੱਚ ਸੈਂਕੜੇ ਲੋਕਾਂ ਨੇ ਪਹੁੰਚ ਕੇ ਆਪਣੀ ਸਿਹਤ ਜਾਂਚ ਕਰਵਾਈ। ਕੈਂਪ ਸਵੇਰੇ ਦਸ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਚੱਲਿਆ, ਜਿਸ ਦੌਰਾਨ ਬੀ ਪੀ, ਸ਼ੂਗਰ ਅਤੇ ਅੱਖਾਂ ਦੀ ਵਿਸ਼ੇਸ਼ ਜਾਂਚ ਕੀਤੀ ਗਈ। ਮਰੀਜ਼ਾਂ ਨੂੰ ਮੁਫਤ ਦਵਾਈਆਂ ਅਤੇ ਚਸ਼ਮੇ ਵੀ ਵੰਡੇ ਗਏ। ਇਸ ਮੌਕੇ ਤੇ ਏਐਸਜੀਆਈ ਕੇਅਰ ਦੀ ਟੀਮ ਵੱਲੋਂ ਅੱਖਾਂ ਦੀ ਜਾਂਚ ਤੇ ਇਲਾਜ ਸੰਬੰਧੀ ਸਲਾਹ ਦਿੱਤੀ ਗਈ। ਕੈਂਪ ਦਾ ਉਦਘਾਟਨ ਡਾਕਟਰ ਰਾਜੇਸ਼ ਭਾਟੀਆ, ਪ੍ਰਧਾਨ, ਡਿਸਟ੍ਰਿਕਟ ਕੰਜ਼ਿਊਮਰ ਕਮਿਸ਼ਨ ਵੱਲੋਂ ਕੀਤਾ ਗਿਆ। ਉਹਨਾਂ ਨੇ ਲੋਕਾਂ ਨੂੰ ਸਿਹਤਮੰਦ ਜੀਵਨ ਸ਼ੈਲੀ ਅਪਣਾਉਣ ਦੀ ਅਪੀਲ ਕੀਤੀ। ਇਸ ਮੌਕੇ ਤੇ ਆਏ ਹੋਏ ਮੁੱਖ ਮਹਿਮਾਨ ਡਾਕਟਰ ਰਾਜੇਸ਼ ਭਾਟੀਆ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਸੰਸਥਾ ਦੇ ਪ੍ਰਧਾਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੇ ਕੈਂਪਾਂ ਦਾ ਮਕਸਦ ਲੋਕਾਂ ਵਿੱਚ ਸਿਹਤ ਪ੍ਰਤੀ ਜਾਗਰੂਕਤਾ ਪੈਦਾ ਕਰਨਾ ਹੈ, ਤਾਂ ਜੋ ਹਰ ਵਿਅਕਤੀ ਤੰਦਰੁਸਤ ਤੇ ਸੁਰੱਖਿਅਤ ਰਹੇ। ਇਸ ਮੌਕੇ ਤੇ ਸ਼੍ਰੀ ਜੇਪੀ ਛੂਰ, ਪ੍ਰਧਾਨ, ਕੁਲਦੀਪ ਰਾਜ ਕਾਸ਼ਯਪ, ਕੁਲਦੀਪ ਸਿੰਘ, ਗਿਰਧਾਰੀ ਲਾਲ, ਵਿਜੇ ਮਹਾਜਨ, ਮਾਸਟਰ ਦਿਨੇਸ਼, ਰਮੇਸ਼ ਕੁਮਾਰ, ਰਵਿੰਦਰ ਖੰਨਾ, ਮੈਡਮ ਸੰਧਿਆ, ਮੈਡਮ ਸੀਮਾ, ਅਮਰਜੀਤ, ਸੁਭਾਸ਼ ਸਹਿਗਲ, ਸੰਨੀ ਆਦਿ ਵਿਅਕਤੀਆਂ ਦੀ ਹਾਜ਼ਰੀ ਰਹੀ। ਦਰਪਣ ਨਿਊਜ਼ ਤੋਂ ਕਵਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜੇਪੀ ਸ਼ੂਰ, ਇਹ President Society, People Welfare Society, Kanwar Rajinder Singh ji advocate, ਮੇਰੇ ਵੱਡੇ ਭਾਈ ਤੇ ਮੇਰੀ ਐਡਵੋਕੇਟ ਬਰਾਦਰੀ, ਜਿੱਥੋਂ ਮੈਂ ਵੀ ਐਡਵੋਕੇਟ ਬਰਾਦਰੀ ਤੋਂ ਹੀ ਅੱਜ ਇੱਥੇ ਜੱਜ ਦੀ ਕੁਰਸੀ ਤੇ ਬੈਠਾ ਹਾਂ। ਮੈਂ ਅੱਜ ਬਹੁਤ ਪ੍ਰਭਾਵਿਤ ਹੋਇਆ ਹਾਂ ਪੀਪਲ ਵੈਲਫੇਅਰ ਸੁਸਾਇਟੀ ਬਾਰੇ, ਤੇ ਮੈਂ ਜਦੋਂ ਦਾ ਕਚਹਿਰੀ ਜਾਣ ਲੱਗਾ ਸੀ, ਇਹਨਾਂ ਬਾਰੇ ਸੁਣਦਾ ਸੀ, ਵੇਖਦਾ ਸੀਗਾ ਇਹਨਾਂ ਦੇ ਕੰਮ, ਪਰ ਅੱਜ ਮੈਨੂੰ ਮੌਕਾ ਮਿਲਿਆ ਹੈ ਦੇਖਣ ਦਾ ਕਿ ਵਾਕਿਆ ਹੀ ਸਮਾਜ ਦੇ ਵਿੱਚ ਐਸੇ ਵਿਅਕਤੀ ਵੀ ਮੌਜੂਦ ਨੇ ਜਿਹੜੇ ਅੱਜ ਵੀ ਆਪਣੇ ਕੀਮਤੀ ਟਾਈਮ 'ਚੋਂ ਸਮਾਂ ਕੱਢ ਕੇ ਆਪਣੇ ਲੋਕਾਂ ਦੀ ਹੈਲਪ ਵਾਸਤੇ ਇਸ ਤਰ੍ਹਾਂ ਦੇ ਕੈਂਪ ਔਰਗਨਾਈਜ਼ ਕਰਦੇ ਨੇ। ਸਾਨੂੰ ਸਾਰੇ ਲੋਕਾਂ ਨੂੰ ਇਹਨਾਂ ਨੂੰ ਵੇਖ ਕੇ ਕੁਝ ਸਿੱਖਣ ਦੀ ਲੋੜ ਹੈ ਅਤੇ ਸਮਾਜ ਨੂੰ ਇਹੋ ਜਿਹੇ ਲੋਕਾਂ ਦੀ ਅੱਜ ਵੀ ਬਹੁਤ ਜ਼ਿਆਦਾ ਲੋੜ ਹੈ ਕਿ ਜਿਸ ਵੇਲੇ ਟਾਈਮ ਇਹੋ ਜਿਹਾ ਚੱਲ ਰਿਹਾ ਹੈ ਕਿ ਹਰ ਬੰਦੇ ਨੂੰ ਆਪੋ ਆਪਣੀ ਪਈ ਹੈ, ਪਰ ਫਿਰ ਵੀ ਇਹ ਸਾਰੇ ਮੈਂਬਰ ਸਾਹਿਬਾਨ, ਸ਼੍ਰੀ ਕੁਲਦੀਪ ਸਿੰਘ ਜੀ ਕਾਕਾ, ਸ਼੍ਰੀ ਕੁਲਦੀਪ ਸਿੰਘ ਜੀ, ਮਾਸਟਰ ਦਿਨੇਸ਼ ਜੀ, ਸ਼੍ਰੀ ਗੁਲਜ਼ਾਰੀ ਲਾਲ ਜੀ ਕਪੂਰ ਸਾਹਿਬ ਅਤੇ ਹੋਰ ਸਾਰੇ ਮੈਂਬਰ ਸਾਹਿਬਾਨ ਅਤੇ ਇੱਥੇ ਉਪਸਥਿਤ ਜਿੰਨੇ ਵੀ ਸੱਜਣ ਬੈਠੇ ਹਨ, ਮੈਂ ਇਹਨਾਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਾ ਸ਼ੁਕਰਾਨਾ ਕਰਦਾ ਹਾਂ।
ਅਤੇ ਇਹਨਾਂ ਨੂੰ ਇਹੋ ਹੀ ਕਹਾਂਗਾ ਕਿ ਇਹ ਜੋ ਵੀ ਉਪਰਾਲਾ ਇਹ ਸਮਾਜ ਦੇ ਪ੍ਰਤੀ ਕਰ ਰਹੇ ਨੇ, ਇਸ ਤਰ੍ਹਾਂ ਦੇ ਮੈਡੀਕਲ ਕੈਂਪ ਔਰਗਨਾਈਜ਼ ਕਰ ਰਹੇ ਨੇ। ਮੈਨੂੰ ਕੰਵਰ ਸਾਹਿਬ ਨੇ ਦੱਸਿਆ ਕਿ ਹੋਰ ਵੀ ਐਕਟੀਵਿਟੀਜ਼ ਤੁਸੀਂ ਇਸ ਸੁਸਾਇਟੀ ਵਿੱਚ ਕਰਦੇ ਹੋ, ਜਿਸ ਤਰ੍ਹਾਂ ਕਿ ਕ੍ਰਿਕਟ ਵਗੈਰਾ ਦੇ ਮੈਚ ਕਰਵਾ ਰਹੇ ਹੋ ਯੂਥ ਵਾਸਤੇ, ਪਲੱਸ ਲੀਗਲ ਐਡਵਾਈਸ ਲੋਕਾਂ ਵਾਸਤੇ ਦੇ ਰਹੇ ਹੋ। ਇਸ ਲੀਗਲ ਐਡਵਾਈਸ ਦੀ ਵੀ ਲੋਕਾਂ ਨੂੰ ਅੱਜ ਬਹੁਤ ਲੋੜ ਹੈ। ਕਿਸੇ ਬੰਦੇ ਨੂੰ ਇਹ ਨਹੀਂ ਪਤਾ ਲੱਗਦਾ ਕਿ ਮੇਰਾ ਰਾਈਟ ਕੀ ਹੈ, ਮੈਂ ਲੀਗਲ ਕੀ ਕਰ ਸਕਦਾ ਹਾਂ, ਜੇ ਮੇਰੇ ਨਾਲ ਕੋਈ ਇਸ ਤਰ੍ਹਾਂ ਦੇ ਕੋਈ ਧੱਕਾ ਹੋਇਆ ਤਾਂ ਮੈਂ ਕਿਸ ਤਰ੍ਹਾਂ ਕਰ ਸਕਦਾ। ਇਹ ਵੀ ਇਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ ਇਸ ਸੁਸਾਇਟੀ ਦਾ, ਜੇ ਇਹ ਲੋਕਾਂ ਨੂੰ ਫ੍ਰੀ ਵਿੱਚ ਐਡਵਾਈਜ਼ ਕਰਦੇ ਨੇ ਕਿ ਲੀਗਲ ਬੰਦੇ ਦੇ ਕੀ ਰਾਈਟ ਨੇ ਤੇ ਉਹ ਕਿਸ ਤਰ੍ਹਾਂ ਕਰ ਸਕਦਾ। ਮੈਂ ਆਪ ਸਭ ਦਾ ਧੰਨਵਾਦ ਕਰਦਾ ਹਾਂ ਕਿ ਕੰਵਰ ਸਾਹਿਬ ਦਾ, ਸ਼ੂਰ ਸਾਹਿਬ ਦਾ, ਜਿਹੜੇ ਕਿ ਮੇਰੇ ਟੀਚਰ ਵੀ ਰਹੇ ਨੇ, ਮੇਰੇ ਪ੍ਰਿੰਸੀਪਲ ਵੀ ਰਹੇ ਨੇ ਜਦੋਂ ਮੈਂ ਡੀਏਵੀ ਸਕੂਲ ਵਿੱਚ ਪੜ੍ਹਦਾ ਸੀ। ਇਹਨਾਂ ਦੀ ਇਹਨਾਂ ਦੀਆਂ ਪ੍ਰੇਰਨਾ ਬਦੌਲਤ ਅੱਜ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਅਤੇ ਮੈਂ ਇਹੋ ਹੀ ਐਂਡ ਲਾਸਟ 'ਤੇ ਇਹੋ ਹੀ ਕਹਿਣਾ ਚਾਹਾਂਗਾ ਕਿ ਇਹਨਾਂ ਨੂੰ, ਇਸ ਸੁਸਾਇਟੀ ਨੂੰ ਆਪਣੇ ਇਹਨਾਂ ਕੰਮਾਂ ਨੂੰ ਇਸ ਤਰ੍ਹਾਂ ਹੀ ਜਾਰੀ ਰੱਖਣਾ ਚਾਹੀਦਾ ਹੈ। ਧੰਨਵਾਦ ਜੀ।
आज के इस शुभ अवसर पे और मैं समझता हूँ कि ये पुण्य कार्य में सभी उपस्थित मेरे साथियों, मेरे लिए आज ये बहुत खुशी का अवसर है कि मेरे बीच, हमारे बीच, हमारे प्रोजेक्ट के आज मुख्य अतिथि श्री राजेश भाटिया जी, मैं समझता हूँ हमारे लिए बहुत आनर की बात है और मेरे लिए तो विशेष करके आनर की बात है कि ये मेरे स्टूडेंट रहे हैं। और कहते हैं कि अध्यापक और माता पिता को जितनी खुशी होती है अपने बच्चों को आगे बढ़ते देख, अपने स्टूडेंट को आगे बढ़ते देख करके, आज भाटिया जी जिस एक जज की हैसियत में वहाँ बैठे हैं और मैं बताऊं इतनी ईमानदारी से इन्होंने अपने जीवन में कार्य किया, जितनी सफलता इन्होंने प्राप्त की, जितनी मेहनत इन्होंने की, इनका कोई भी मुकाबला नहीं। मैं समझता हूँ कि आज के इनके मुख्य अतिथि के आने पर हम सभी के लिए फ़ख्र की बात है, हमारे लिए एक एग्जाम्पल है। और मैं तो यही कहूँगा कि हम सभी इनका मार्गदर्शन लें और प्रेरणा लें कि जितनी मेहनत इन्होंने की है, जितना संघर्ष इन्होंने किया है, हम भी उसी रास्ते पे चलते हुए हम भी अच्छे मकाम पे पहुँचे। मैं मुबारक देता हूँ कंवर राजेंद्र सिंह जी को, जिन्होंने मुझे याद है कि हमने इकट्ठे उस समय भी मैं प्रेसिडेंट, पहली जो मीटिंग थी उसमें प्रेसिडेंट चुना गया था, ये चेयरमैन है। हम सभी ने ये ऑथोराइज़ किया हुआ है कि कंवर राजेंद्र सिंह जो चेयरमैन है ये फुल्ली ऑथोराइज है, जो ये काम करेंगे इनका मार्गदर्शन लेते हुए हम सभी चलेंगे। और इन्होंने तब से मेरा ख्याल है कोई भी साल नहीं छोड़ा कि जो प्रोजेक्ट हमने अपने हाथ में लिया था कभी भी उसको उन्होंने नहीं छोड़ा। और मैं समझता हूँ कि लाइफ में हम ह्यूमन बीइंग हैं, मनुष्य हैं, जो इंसान जन्म लेता है उसकी लाइफ में दो तीन पार्ट्स ही जो बहुत ही महत्वपूर्ण होते हैं। पहले जो फिजिकल है, हेल्थ का है, और हेल्थ के लिए अवेयरनेस लाना, हेल्थ के लिए ट्रीटमेंट करना, हम हेल्थ के लिए उपाय ढूंढना कि हम स्वस्थ रह सकें, वो इन्होंने बीड़ा उठाया हुआ है। हर साल ये दो कैंप लगाते हैं, छोटी सी बात नहीं है। और फ्री कैंप उन लोगों का जो मतलब बिल्कुल खर्चा ही नहीं कर सकते, जो अपने लिए पैसा ही नहीं खर्च कर सकते, उनके लिए ये फ्री सेवा कर रहे हैं। उनका फिजिकल चेकअप होता है, उनका मेडिकल चेकअप होकर के उनको जो भी प्रिस्क्राइब मेडिसिन होती है उनको देने का भी ये प्रबंध करते हैं। स्पेक्स फ्री दिए जाती हैं, छोटी सी बात नहीं है। किसी डॉक्टर के पास जाना हो तो सैकड़ों रुपए लगते हैं, मेडिसिन के लिए सैकड़ों रुपए लगते हैं, ये उनका प्रबंध कर रहे हैं। और मैं तो कहता हूँ कि हेल्थ is wealth, जिसका स्वास्थ्य ठीक है वो एक अच्छा इंसान है। और सेहत को ठीक रखने के लिए इनका बहुत बड़ा योगदान है। आप समझते हो कि पहले ये अपनी सेहत का ध्यान रखते हैं, कितने तंदुरुस्त हैं, कितने सुंदर हैं, और दूसरों को भी इतने तंदुरुस्त और सुंदर रखने के लिए ये हर साल मैचेस कराते हैं। फिजिकल जो सेहत का ध्यान रखना ये सबसे बड़ी बात है। जैसे कहा जाता है ना, हेल्थ is wealth, ये धन है, असली धन जो है आदमी का स्वास्थ्य है, उसके लिए ये कार्यरत हैं। हर साल ये मैचेस कराते हैं, दूसरी गेम्स कराते हैं। तो मैं तो परमात्मा से ये प्रार्थना करता करता हूँ कि कंवर राजेंद्र सिंह को बहुत ज़्यादा शक्ति मिले ताकि ये आगे से भी बढ़कर बहुत बढ़िया काम करें। और मैं एज प्रेसिडेंट आपके बाप पे इनको अश्योर करवाता हूँ कि जिस तरह की ये हमारे से हेल्प सपोर्ट चाहेंगे हम इनके साथ खड़े हैं। और अंत में मैं फिर उन्हीं शब्दों, सुंदर शब्दों में भाटिया जी का यहाँ आने पर स्वागत भी करता हूँ और परमात्मा से प्रार्थना करता हूँ कि ये और आगे बढ़ते जाएं। जज के जज बनने के बाद और जो भी उपाधि इनको मिले, ये हमारी प्रेरणा भी है, हमारा आशीर आशीर आशीर्वाद भी है। Thank you very much.
Kanwar Rajinder Singh, Advocate, Chairman, People Welfare Society.
ਅੱਜ ਪੀਪਲ ਵੈਲਫੇਅਰ ਸੁਸਾਇਟੀ ਵੱਲੋਂ ਹਮੇਸ਼ਾ ਦੀ ਤਰ੍ਹਾਂ ਇੱਕ ਹਜ਼ਾਰ ਛਿਆਲੀਵਾਂ free medical and camp eye camp ਲਗਾਇਆ ਗਿਆ। ਇਹਦੇ ਵਿੱਚ ਲੋਕਾਂ ਨੂੰ free specs after computerized checkup ਦਿੱਤੀਆਂ ਜਾਣਗੀਆਂ, ਨਾਲ ਜਿਹੜੇ ਵੀ ਪੇਸ਼ੈਂਟ ਨੇ ਜ਼ਰੂਰੀ, ਜਿਨ੍ਹਾਂ ਨੂੰ ਜਿਹੜੀ ਜਿਹੜੀ ਮੈਡੀਸਨ ਚਾਹੀਦੀ ਹੈ, ਉਹ ਵੀ ਦਿੱਤੀਆਂ ਜਾਣ। ਜਿਹੜੀ ਸੁਸਾਇਟੀ ਹੈ ਸਾਡੀ, ਉੱਨੀ ਸੌ ਬਾਨਵੇਂ ਤੋਂ ਉੱਨੀ ਸੌ ਨੱਬੇ ਤੋਂ ਚੱਲ ਰਹੀ ਹੈ। ਉਦੋਂ ਤੋਂ ਹੀ ਇਹ ਤਿੰਨ ਪ੍ਰੋਜੈਕਟ ਸਾਡੇ ਸੁਸਾਇਟੀ ਦੇ ਹੈਗੇ ਨੇ। ਇੱਕ ਤੇ ਹੈਗਾ ਮੈਡੀਕਲ, ਇੱਕ ਹੈਗਾ ਲੀਗਲ, ਤੀਸਰਾ ਹੈਗਾ ਜਨਰਲ ਸੋਸ਼ਲ ਸਰਵਿਸ। ਤਿੰਨੇ ਫੀਲਡ ਦੇ ਵਿੱਚ ਸਾਡੀ ਸੁਸਾਇਟੀ ਲਗਾਤਾਰ ਕੰਮ ਕਰ ਰਹੀ ਹੈ। ਜਦੋਂ ਪਹਿਲਾਂ ਅਸੀਂ ਕੈਂਪ ਲਾਏ ਸੀ, ਉਦੋਂ ਇਹ ਦੱਸਿਆ ਦੇਖਿਆ ਸੀ ਕਿ ਰੈਗੂਲਰ ਫੋਲੋਇੰਗ ਨਹੀਂ ਹੁੰਦੀ। ਫਿਰ ਅਸੀਂ ਰੈਗੂਲਰ ਡਿਸਪੈਂਸਰੀ ਖੋਲ੍ਹੀ। ਹੁਣ ਇੱਕ ਕਚਹਿਰੀ 'ਚ ਵੀ ਡਿਸਪੈਂਸਰੀ ਖੋਲ੍ਹੀ ਹੈ, ਜਿਹੜੀ ਕਿ ਫ੍ਰੀ ਡਿਸਪੈਂਸਰੀ ਹੈ। ਜਿੰਨੇ ਵੀ ਲਿਟੀਗੈਂਟਸ ਆਉਂਦੇ ਨੇ, ਦੋ ਹਜ਼ਾਰ ਨੌ ਤੋਂ ਸਾਡੀ ਉਹ ਚੱਲ ਰਹੀ ਹੈ। ਇਸ ਤੋਂ ਬਾਅਦ ਫ੍ਰੀ ਲੀਗਲ ਏਡ ਵੀ ਉੱਥੇ ਸਾਡਾ ਆਫਿਸ ਹੈ, ਜਿਹੜੇ ਜ਼ਰੂਰਤਮੰਦ ਬੰਦੇ ਨੂੰ ਚਾਹੀਦੀ ਹੈ, ਫ੍ਰੀ ਲੀਗਲ ਏਡ ਵੀ ਦਿੱਤੀ ਜਾਂਦੀ ਹੈ। ਜਲ ਦੀ ਬੜੀ ਘਾਟ ਸੀ। ਭਾਟੀਆ ਸਾਹਿਬ ਤੇ ਵਕੀਲ ਵੀ ਰਹੇ ਨੇ ਮੇਰੇ ਨਾਲ ਉੱਥੇ, ਇਹਨਾਂ ਨੂੰ ਪਤਾ ਹੈ, ਉੱਥੇ ਪਾਣੀ ਦੀ ਬਹੁਤ ਘਾਟ ਸੀ ਤੇ ਸਾਡੀ ਸੁਸਾਇਟੀ ਵੱਲੋਂ ਦੋ ਹਜ਼ਾਰ ਨੌ ਤੋਂ ਹੀ ਉੱਥੇ ਡਿਸ- ਜਲ ਸੇਵਾ ਵੀ ਫ੍ਰੀ ਪ੍ਰੋਵਾਈਡ ਕੀਤੀ ਜਾਂਦੀ। ਇੱਕ ਫਿਜ਼ੀਕਲ ਵਾਸਤੇ ਅਸੀਂ ਮੈਚ ਸਟਾਰਟ ਕੀਤਾ ਹੈ। ਉਹ ਵੀ ਹਰ ਸਾਲ ਇੱਕ ਮੈਚ ਕਰਾਉਂਦੇ ਹਾਂ ਅਸੀਂ, ਤਾਂ ਕਿ ਲੋਕਾਂ ਦੀ ਸਿਹਤ ਦਾ ਫਿਜ਼ੀਕਲੀ ਵੀ ਫਿਟਨੈਸ ਰਹੇ। ਅੱਜ ਮੈਂ ਭਾਟੀਆ ਸਾਹਿਬ ਸਾਡੇ ਕੋਲ ਆਏ ਨੇ, ਮੈਂ ਬਹੁਤ ਬਹੁਤ ਧੰਨਵਾਦ ਕਰਨਾ। ਭਾਟੀਆ ਸਾਹਿਬ ਮੇਰੇ ਦੋਸਤ ਨੇ, ਮਿੱਤਰ ਨੇ, ਸਾਡੇ ਨਾਲ ਪ੍ਰੈਕਟਿਸ ਕਰਦੇ ਰਹੇ ਨੇ। ਹੁਣ ਇਹ ਮਿਹਨਤ ਕਰਕੇ ਮਹਾਰਾਜ ਨੇ ਇਹਨਾਂ ਨੂੰ ਜੱਜ ਬਣਾਇਆ। ਮੈਂ ਚਾਹੁੰਦਾ ਕਿ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ। ਅੱਜ ਇਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ।
ਸੇਵਾਦਾਰ ਜਾਗਦਾ ਵੀ ਇੱਥੇ ਮਾਣ ਬਖਸ਼ਣ ਤੇ ਕੰਵਰ ਰਜਿੰਦਰ ਸਿੰਘ ਦਾ ਤਹਿ ਦਿਲੋਂ ਧੰਨਵਾਦੀ ਹੈ ਵੀ ਉਹਨਾਂ ਅੱਜ ਮਾਣ ਬਖਸ਼ਿਆ। ਭਾਟੀਆ ਜੀ ਦਾ, ਸ਼ੂਰਸ ਜੀ ਦਾ ਤਹਿ ਦਿਲੋਂ ਧੰਨਵਾਦੀ ਹੈ। ਵੀ ਸਭ ਤੋਂ ਔਖਾ ਹੈ ਸਮਾਜ ਸੇਵਾ। ਅੱਜ ਕੱਲ੍ਹ ਤਾਂ ਘਰ ਦੇ ਆਪਣੀ ਸੇਵਾ ਨਹੀਂ ਕਰਦੇ, ਪਰ ਜਿਹੜਾ ਸਮਾਜ ਸੇਵਾ ਦਾ ਵਧੀਆ ਉਪਰਾਲਾ ਚਾਲੀ ਸਾਲ ਤੋਂ ਕੰਵਰ ਰਜਿੰਦਰ ਸਿੰਘ ਜੀ ਦੀ ਟੀਮ ਕਰ ਰਹੀ ਹੈ, ਪਰਿਵਾਰ ਕਰ ਰਿਹਾ ਹੈ, ਇਹਦੇ ਤੋਂ ਵੱਡਾ ਕੋਈ ਹੋਰ ਸਮਾਜ ਸੇਵਾ ਦਾ ਉਪਰਾਲਾ ਨਹੀਂ ਹੈਗਾ। ਮੈਂ ਇਹਨਾਂ ਨੂੰ ਐਪਰੀਸ਼ੀਏਟ ਕਰਦਾ ਵਾਂ ਵੀ ਇਹ ਲੋਕਾਂ ਨੂੰ ਅੱਖਾਂ ਦਾ ਜਿਹੜਾ ਹੈਗਾ ਫ੍ਰੀ ਕੈਂਪ ਲਾਉਂਦੇ ਆ, ਮੈਡੀਸਨ ਦਾ ਲਾਉਂਦੇ ਆ ਔਰ ਉਹਨਾਂ ਨੂੰ ਫ੍ਰੀ ਐਨਕਾਂ ਦਿੰਦੇ ਆ, ਵੀ ਅੱਜ ਕਿਤੋਂ ਇੱਕ ਐਨਕ ਲੈਣੀ ਹੋਵੇ ਹਜ਼ਾਰ ਦੋ ਹਜ਼ਾਰ ਤੋਂ ਘੱਟ ਨਹੀਂ ਬਣਦੀ। ਔਰ ਇਹ ਜਿਹੜੀ ਇਹਨਾਂ ਦੀ ਸੇਵਾ ਹੈ, ਮਾਨਵਤਾ ਦੇ ਸੰਦੇਸ਼ ਦਿੰਦੀ ਹੈ। ਮੈਂ ਇਹਨਾਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।